ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਹ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨਉ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੇ ਅੰਮ੍ਰਿਤ ਰੂਪ ਬਾਣੀ ਦਾ Kirtan ਸਰਵਣ ਕੀਤਾ ਹੈ। ਹੁਣ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਵੀਰ ਰਸੀ ਵਾਲੀ ਬਾਣੀ ਉਚਾਰਨ ਕਰਦੇ ਸੰਗਤਾਂ ਸੁਣੋ। ਇਹ ਸ੍ਰੀ ਹੈ ਵੀ ਤੁਹਾਡੀਆਂ ਪੋਥੀਆਂ ਇੱਕ ਓੰਕਾਰ ਇੱਕ ਨਹੀਂ ਹੈ, ਔਰ ਸਾਰਿਆਂ ਦਾ ਪ੍ਰਕਾਸ਼ਕ ਹੈ ਅਤੇ ਸ੍ਰੀ ਸੋਧਾ ਦਾ ਮਾਲਕ ਹੈ, ਸ੍ਰੀ ਸ਼ਿਰੋਮਣੀ ਹੈ ਅਤੇ ਵਾਹ ਨਾਸ ਚਲ ਸਰੂਪ ਹੈ, ਗੁਰੂ ਚੇਤਨ ਸਰੂਪ ਹੈ, ਜੋ ਵਾਹਿਗੁਰੂ ਪਰਮੇਸ਼ਰ ਹੈ। ਉਸ ਦਾ ਜੀ ਦੀ ਸਦਾ ਫਤਿਹ ਜਿੱਤ ਹੈ। ਉਸ ਵਾਹਿਗੁਰੂ ਦਾ Simran ਕਰਨੇ ਕਰਕੇ ਜੀਵ ਦੀ ਵੀ ਫਤਿਹ ਹੁੰਦੀ ਹੈ, ਕਲਿਆਣ ਹੁੰਦੀ ਹੈ। ਆਪ ਵਿੱਚ ਆਰੰਭ ਕਰਕੇ ਅੱਗੇ ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਸ੍ਰੀ ਭਗਵਤੀ ਜੀ ਸਹਾਇ। ਸ੍ਰੀ ਭਗਵਤੀ ਸ੍ਰੀ ਸਾਹਿਬ ਦਾ ਨਾਮ ਹੈ, ਸ੍ਰੀ ਸਾਹਿਬ ਦੀ ਸਹਾਇਤਾ ਹੋਵੇ। ਅਤੇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ, ਵਾਰ ਸ੍ਰੀ ਭਗਵਤੀ ਚੰਡੀ ਦੀ, ਇਹ ਵਾਰ ਕਥਨ ਕਰਦੇ ਹੈ। ਪਾਤਸ਼ਾਹੀ ਦਸਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਪ੍ਰਥਮ ਭਗਉਤੀ ਸਿਮਰ ਕੈ।
ਭਗਵਤੀ ਸ਼ਬਦ ਦੇ ਸਾਧ ਸੰਗਤ ਜੀ ਅਰਥ ਸਮਝਣੇ। ਭਗਵਤੀ ਨਾਮ ਸੋ ਭਗਵੰਤੀ ਜੋ ਭਗਤੇ ਜਾਣੇ। ਇੱਥੇ ਭਗਤ ਦਾ ਵਾਚਕ ਹੁੰਦਾ ਜਿੱਥੇ ਭਗਵੰਤ ਨੂੰ ਜਾਣਿਆ, ਭਗਵਤੀ ਦਾ ਨਾਮ ਭਗਤੀਆ ਹੈ। ਅਤੇ ਭਗਵਤੀ ਲਈ ਭਗਵਤੀ ਦੁਰਗ ਸਾਹਿਬ ਦਾ ਦਾਨਵ ਮਾਰੇ ਤੇ ਕਿਰਪਾਨ ਦਾ ਨਾਮ ਭਗਵਤੀ ਹੈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਅਮਰ ਕੋਸ਼ ਹੈ ਜਿਹੜਾ ਅਮਰ ਸਿੰਘ ਮਰਹੱਟੇ ਦਾ ਬਣਾਇਆ ਹੋਇਆ ਪੁਰਾਤਨ ਸੰਸਕ੍ਰਿਤ ਵਿੱਚ, ਉਸ ਵਿੱਚ ਇਸ ਭਗਉਤੀ ਸ਼ਬਦ ਦੇ ਅਰਥ ਇਸ ਪ੍ਰਕਾਰ ਲਿਖੇ ਹੋਏ ਹਨ। ਭਗਉਤੀ ਦੇਵੀ ਦਾ ਨਾਮ ਹੈ ਭਗਵਤੀ, ਅਤੇ ਭਗਵਤੀ ਛੰਦ ਵੀ ਹੈ, ਜਿਵੇਂ ਪਿੱਛੇ ਆਇਆ ਭਗਵਤੀ ਛੰਦ ਤੋਂ ਪ੍ਰਸਾਦ। ਅਤੇ ਭਗਉਤੀ ਸਾਧ ਸੰਗਤ ਜੀ ਕਿਰਪਾਨ ਦਾ ਨਾਮ ਵੀ ਹੈ, ਅਤੇ ਭਗਉਤੀ ਭਗਵੰਤ ਦਾ ਨਾਮ ਵੀ ਹੈ। ਅਮਰਕੋਸ਼ 'ਚ ਲਿਖਿਆ ਹੋਇਆ ਹੈ। ਅਮਰਕੋਸ਼ ਦੇ ਵਿੱਚ ਭਗਉਤੀ ਜਿਹੜਾ ਹੈ, ਭਗਉਤੀ ਭਗਾਂ ਵਾਲਾ, ਜਿਵੇਂ ਦਸੌਂਧੀ ਸ਼ਬਦ ਹੈ, ਪੁਲਿੰਗ ਸ਼ਬਦ ਹੈ, ਇਹ ਭਗਉਤੀ ਵੀ ਪੁਲਿੰਗ ਸ਼ਬਦ ਹੈ, ਭਗਵਾਨ ਦਾ, ਪਰਮੇਸ਼ਰ ਦਾ ਵਾਚਕ ਹੈ। ਅਕਾਲ ਪੁਰਖ ਵਾਹਿਗੁਰੂ ਦਾ ਵਾਚਕ ਭਗਉਤੀ ਸ਼ਬਦ ਹੈ। ਇਹ ਪੁਲਿੰਗ ਸ਼ਬਦ ਮੰਨ ਕਰਕੇ ਅਮਰਕੋਸ਼ ਦੇ ਅਨੁਸਾਰ। ਇਸੇ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਭਗਉਤੀ ਨਾ ਭਗਉਤੀ ਮੁੰਦਰਾ ਮਨ ਮੋਹਿਆ ਮਾਹਿਆ, ਇੱਥੇ ਭਗਉਤੀ ਅਕਾਲ ਪੁਰਖ ਦੇ ਪਾਉਣ ਵਾਲੀਆਂ ਮੁੰਦਰਾਂ ਨਿਸ਼ਾਨੀਆਂ, ਨਿਸ਼ਾਨੀਆਂ ਤਾਂ ਅਕਾਲ ਪੁਰਖ ਦੇ ਪਾਉਣ ਦੀਆਂ ਤੇ ਮਨ ਮਾਇਆ 'ਚ ਮੋਹਿਆ ਹੋਇਆ। ਇੱਥੇ ਭਗਉਤੀ ਸ਼ਬਦ ਵੀ ਅਕਾਲ ਪੁਰਖ ਦਾ ਵਾਚਕ ਗੁਰੂ ਮਹਾਰਾਜ ਸਾਹਿਬ ਪ੍ਰਭਾਤੀ ਵਿੱਚ ਪੰਜਵੇਂ ਪਾਤਸ਼ਾਹ ਜੀ ਨੂੰ ਉਚਾਰਨ ਕੀਤਾ। ਇਸ ਕਰਕੇ ਇੱਥੇ ਭਗਉਤੀ ਸ਼ਬਦ ਦੇ ਅਰਥ ਪਹਿਲਾਂ ਤਾਂ ਸ੍ਰੀ ਸਾਹਿਬ ਦੀ ਸਹਾਇਤਾ ਸਮਝਣੀ, ਸ਼ਸਤਰਾਂ ਦੀ ਸਹਾਇਤਾ, ਸ਼ਕਤੀ, ਸ਼ਕਤਾ ਅਤੇ ਸ਼ਸਤਰ ਤਿੰਨਾਂ ਦਾ ਗ੍ਰਹਿਣ ਕੀਤਾ ਹੈ। ਅੱਗੇ ਜਿਹੜਾ ਵਾਰ ਭਗਉਤੀ, ਇਹ ਚੰਡੀ ਦੀ ਵਾਰ ਹੈ। ਪਾਤਸ਼ਾਹੀ ਦਸਵੇਂ ਉਚਾਰਦੇ ਹਨ ਕਿ ਪ੍ਰਥਮ ਭਗਉਤੀ ਅਕਾਲ ਪੁਰਖ ਦਾ ਵਾਚਕ ਹੈ, ਜੋ ਭਗਉਤੀ ਭਗਵੰਤ ਹੈ, ਸਭ ਤੱਕ ਬਨ ਜੋ ਪਰਮੇਸ਼ਵਰ ਹੈ, ਉਸ ਨੂੰ ਪਹਿਲਾਂ ਸਿਮਰ ਕੇ ਇਹਦਾ ਅਰਥ ਭਾਈ ਕਾਹਨ ਸਿੰਘ ਮਹਾਨ ਕੋਸ਼ 'ਚ ਮਹਾਕਾਲ ਕੀਤਾ ਹੈ। ਨਾਮਧਾਰੀਆਂ ਨੂੰ ਜਿਹੜੀ ਚੰਡੀ ਦੀ ਵਾਰ ਦਾ ਟੀਕਾ ਬਣਾ ਕੇ ਦਿੱਤਾ, ਉਹਦੇ 'ਚ ਵੀ ਮਹਾਕਾਲ ਲਿਖਿਆ ਹੋਇਆ, ਭਗਵੰਤ ਦਾ ਵਾਚਕ ਹੈ, ਅਕਾਲ ਪੁਰਖ ਦਾ ਵਾਚਕ ਹੈ ਭਗਉਤੀ ਸ਼ਬਦ। ਸੋ ਅਮਰਕੋਸ਼ ਦੇ ਅਨੁਸਾਰ ਇਸ ਪ੍ਰਕਾਰ ਹੈ ਕਿ ਭਗਉਤੀ ਸ਼ਬਦ ਭਗਤੀ ਦਾ ਨਾਮ, ਰਾਸਧਾਰੀ ਦਾ ਨਾਮ ਹੈ, ਭਗਤੀਆਂ ਪਾਈ ਆਨ, ਭਗਵਤੀਆਂ ਵਾਲੀ ਭਗਤਾਨ, ਇਸ ਪ੍ਰਕਾਰ ਵੀ ਵਾਕ ਭਾਈ ਗੁਰਦਾਸ ਦੀ ਵਾਰ ਚ ਆਉਂਦਾ ਹੈ। ਜਿਸ ਪ੍ਰਕਾਰ ਲੋਹ ਨਾਮ ਭਗਉਤੀ ਲੋਹ ਕਢਾਏ, ਉਹ ਲੋਹੇ ਦੇ ਸ਼ਸਤਰ ਦਾ ਨਾਮ ਭਗਉਤੀ ਕਿਰਪਾਨ ਦਾ ਵਾਚਕ ਹੈ। ਇਸ ਪ੍ਰਕਾਰ ਭਗਉਤੀ ਸ਼ਬਦ ਦੇ ਤਰੇ ਸ਼ਬਦ ਹਨਗੇ, ਇੱਥੇ ਪਰਮੇਸ਼ਰ ਦਾ ਵਾਚਕ ਭਗਉਤੀ ਸਮਝਣਾ। ਅੱਛਾ, ਦੂਸਰਾ ਜਿਹੜਾ ਗਿਆਨੀ ਅਰਥ ਕਰਦੇ ਆ ਪ੍ਰਥਮ ਭਗਉਤੀ ਸਿਮਰ ਕੇ, ਪਹਿਲਾਂ ਭਗਉਤੀ ਦੀ ਵਾਰ ਨੂੰ ਕਥਨ ਕਰਨ ਤੋਂ ਗੁਰੂ ਨਾਨਕ ਲਈ ਧਿਆਏ। ਅਸੀਂ ਗੁਰੂ ਨਾਨਕ ਸਾਹਿਬ ਨੂੰ ਧਿਆ ਲੈਂਦੇ ਹਾਂ। ਸੰਤ ਜਿਹੜੇ ਘੋਲੀ ਵਾਲੇ ਬਾਬਾ ਗੁਲਾਬ ਸਿੰਘ ਜੀ ਸਨ, ਉਹ ਗਿਆਨੀ ਸੋਭਾ ਸਿੰਘ ਜੀ ਮਾਣੂਕਿਆਂ ਵਾਲੇ ਜਿਹੜੇ ਪੁਰਾਤਨ ਸਨਾਤਨ ਗਿਆਨੀ ਸੀ, ਉਹਨਾਂ ਤੋਂ ਪੜ੍ਹੇ ਹੋਏ ਸੀ। ਉਹ ਇਹ ਅਰਥ ਕਰਿਆ ਕਰਦੇ ਕਿ ਭਗਉਤੀ ਦੇ Simran ਤੋਂ ਪਹਿਲਾਂ ਗੁਰੂ ਨਾਨਕ ਨੂੰ ਧਿਆ ਲੈਂਦੇ। ਇਸ ਪ੍ਰਕਾਰ ਵਿਦਵਾਨਾਂ ਨੇ ਇਸਦੇ ਅਰਥ ਕੀਤੇ ਹੈ। ਭਗਉਤੀ ਸ਼ਬਦ ਦੇ ਉੱਤੇ ਸ਼ੰਕਾ ਕਰਕੇ ਪੰਜ ਖੰਡੀਆਂ ਨੇ ਇਸ ਪਾਠ ਨੂੰ ਬਦਲ ਦਿੱਤਾ ਸੀ, ਬਦਲ ਕੇ ਪ੍ਰਥਮ ਸਤਨਾਮ ਸਿਮਰ ਕੇ ਕਰਤਾ ਸੀ, ਜਿਸ ਕਰਕੇ ਅਕਾਲ ਤਖਤ ਤੇ ਸਾਰੇ ਪੰਥ ਨੇ ਇਕੱਠੇ ਹੋ ਕੇ 28 ਵਿੱਚ ਉਹਨਾਂ ਦੇ ਤਾਈਂ ਸਾਧ ਸੰਗਤ ਜੀ ਤਨਖਾਹੀਏ ਕਰਾਰ ਦੇ ਦਿੱਤਾ ਸੀ ਕਿ ਵਾਹਿਗੁਰੂ ਗੁਰਮੰਤਰ ਤੇ ਵੀ ਸ਼ੰਕਾ ਕੀਤੀ ਹੈ, ਅਰਦਾਸਾਂ ਵੀ ਬਦਲਤਾ ਹੈ, ਬਾਣੀ 'ਚ ਵੀ ਅਦਲਾ ਬਦਲੀ ਕੀਤੀ ਹੈ, ਕੋਰਸ ਬਣਾਏ ਹੈ। ਇਸ ਕਰਕੇ ਬਾਬੂ ਤੇਜਾ ਸਿੰਘ ਤੇ ਉਹਦੇ ਸੰਗੀਆਂ ਨੂੰ ਤਖਤਾਂ ਤੋਂ ਅਰਦਾਸਾਂ ਬੰਦ ਕੀਤਾ ਜਾਂਦਾ ਹੈ, ਨਿਰੰਜਨ ਕੌਰ ਨੂੰ ਤੇ ਬਾਬੂ ਤੇਜਾ ਸਿੰਘ ਨੂੰ ਤਨਖਾਹੀਏ ਕੀਤਾ ਜਾਂਦਾ ਹੈ। ਇਸ ਪ੍ਰਕਾਰ ਸਾਰੇ ਪੰਥ ਨੂੰ ਮਿਲ ਕਰਕੇ ਸਾਰਿਆਂ ਤਖਤਾਂ ਦੇ ਹੁਕਮਨਾਮੇ ਲਿਖ ਕੇ ਸਾਰਿਆਂ ਨੇ ਪ੍ਰਵਾਨਗੀ ਦਿੱਤੀ ਸੀ ਕਿ ਉਹਨਾਂ ਤਾਈਂ ਤਨਖਾਹੀਏ ਕਰਾਰ ਕੀਤਾ ਗਿਆ ਹੈ, ਉਹਨਾਂ ਦਾ ਕਿਸੇ ਤਖਤ ਤੇ ਅਰਦਾਸਾ ਨਾ ਹੋਵੇ। ਇਸ ਪ੍ਰਕਾਰ ਉਹਨਾਂ ਦੇ ਅਰਦਾਸੇ ਬਦਲਣ ਤੋਂ ਉਹਨਾਂ ਨੂੰ ਤਨਖਾਹ ਲਾਈ ਗਈ। ਸਾਧ ਸੰਗਤ ਜੀ, ਇਸ ਹੋਰ ਕੇ ਭਗਵਤੀ ਇੱਥੇ ਪਰਮੇਸ਼ਰ ਦਾ ਵਾਚਕ ਹੀ ਸਮਝਣਾ। ਉਹਨਾਂ ਨੇ ਸ਼ੰਕਾ ਕੀਤੀ ਵੀ ਦੇਵੀ ਨੂੰ ਧਿਆਇਆ ਹੈ, ਦੇਵੀ ਨੂੰ ਮਹਾਰਾਜ ਸਾਹਿਬ ਨੂੰ ਧਿਆਉਣ ਦੀ ਕੀ ਲੋੜ ਸੀ? ਮਹਾਰਾਜ ਤਾਂ ਪਰਨੇ ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੋ ਤੁਮ ਤੇ ਧਿਆਊ। ਹੇ ਵਾਹਿਗੁਰੂ, ਤੁਹਾਨੂੰ ਛੱਡ ਕੇ ਹੋਰ ਕਿਸੇ ਨੂੰ ਅਸੀਂ ਧਿਆਉਂਦੇ ਨਹੀਂ, ਜੋ ਵਰ ਚਾਹੁੰਦੇ ਤੁਹਾਡੇ ਪਾਸੋਂ ਹੀ ਪਾਵਾਂਗੇ। ਇੱਥੋਂ ਤੱਕ ਮੈਂ ਨਾ ਗ੍ਰੇਸ਼ਾ ਪ੍ਰਥਮ ਮਨਾਉ, ਕਿਸਨ ਬਿਸਨ ਕੋ ਨਾ ਧਿਆਊ। ਕਾਲ ਸਨੇ ਪਹਿਚਾਨ ਤੁਮ ਸੋ ਲਾਗੀ ਮੋਰੀ ਪਗਨ ਸੋ, ਮਹਾਕਾਲ ਹੁਆਰ ਮਾਰੋ, ਮਹਾਲੋਹ ਮੈਂ ਕਿੰਕਰ ਸਾਰੋ। ਇਹ ਵਾਕ ਕ੍ਰਿਸ਼ਨ ਅਵਤਾਰ ਚ ਕਹੇ ਹਨ। ਇਸੇ ਪ੍ਰਕਾਰ ਪਾਏਂਗੇ ਜਬ ਤੱਕ ਤੋਰੇ ਤਬ ਤੱਕ ਕੋ ਆਂਖ ਤਰੇ ਨਹੀਂ ਆਨਿਓ, ਰਾਮ ਹੀ ਪੁਰਾਣ ਕੋ ਅਨੇਕ ਹੈ ਮਤ ਏਕ ਨ ਮਾਨਿਓ। ਕਿ ਰਾਮਾ ਅਵਤਾਰ ਚ ਹਜ਼ੂਰ ਨੂੰ ਵਾਕ ਕਹੇ ਹਨ। ਇਸ ਕਰਕੇ ਇੱਥੇ ਭਗਵਤੀ ਭਗਵੰਤ ਦਾ ਵਾਚਕ ਸਮਝਣਾ।
ਪ੍ਰਥਮ ਭਗਉਤੀ ਸਿਮਰ ਕੈ,
ਪਹਿਲਾਂ ਭਗਵਤੀ ਜੋ ਅਕਾਲ ਪੁਰਖ ਵਾਹਿਗੁਰੂ ਹੈ ਭਗਵੰਤ, ਉਹਦਾ Simran ਕਰਕੇ
Guru ਨਾਨਕ ਲਈ ਧਿਆਇ।
Guru_Nanak Dev ਮਹਾਰਾਜ ਸਾਹਿਬ ਨੂੰ ਧਿਆ ਲੈਂਦੇ ਹਾਂ।
ਫਿਰ ਅੰਗਦ ਗੁਰ ਤੇ ਅਮਰਦਾਸ,
ਫਿਰ ਸ੍ਰੀ ਗੁਰੂ ਅੰਗਦ ਸਾਹਿਬ ਨੂੰ ਧਿਆਉਂਦੇ ਹਾਂ, ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਧਿਆਉਂਦੇ ਹਾਂ।
ਰਾਮਦਾਸੈ ਹੋਈ ਸਹਾਇ।
ਫਿਰ ਸ੍ਰੀ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਮਹਾਰਾਜ ਆਪ ਦੀ ਸਹਾਇਕ ਹੋਏ, ਆਪ ਨੂੰ ਧਿਆਉਂਦੇ ਹਾਂ।
ਅਰਜਨ ਹਰ ਗੋਬਿੰਦ ਨੂੰ,
ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਨੂੰ ਧਿਆਉਂਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਜੀ ਨੂੰ ਧਿਆਉਂਦੇ ਹਾਂ।
ਸਿਮਰੋ ਸ੍ਰੀ ਹਰਿ ਰਾਇ।
ਸੱਤਵੇਂ ਪਾਤਸ਼ਾਹ ਸਤਿਗੁਰੂ ਹਰਰਾਏ ਸਾਹਿਬ ਜੀ ਆਪ ਦਾ Simran ਕਰਦੇ ਹਾਂ, ਧਿਆਉਂਦੇ ਹਾਂ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਸ਼ਿਰੋਮਣੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਬਖਸ਼ੀ ਹੈ, ਅੱਠਵੇਂ ਪਾਤਸ਼ਾਹ ਨੂੰ ਧਿਆਉਣਾ ਕਰੀਏ।
ਜਿਸ ਡਿਠੇ ਸਭ ਦੁੱਖ ਜਾਏ।
ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਕੋਹੜੀਆਂ ਦੇ ਕੋਹੜ ਦੂਰ ਹੋ ਗਏ। ਕੀਰਤਪੁਰ ਸਾਹਿਬ ਮਹਾਰਾਜ ਪਾਲਕੀ ਤੇ ਚੜੇ ਆ ਰਹੇ ਸੀ ਦਰਿਆ ਦੇ ਕਿਨਾਰੇ ਕਿਨਾਰੇ। ਇਹ ਕੋਹੜੀ ਬ੍ਰਾਹਮਣ ਸੀ, ਉਹ ਸ਼ਰਾਬ ਪੀ ਕੇ ਕੋਹੜੀ ਹੋ ਗਿਆ ਸੀ। ਘਰਦਿਆਂ ਨੇ ਕੱਢਤਾ, ਉਹਦੇ ਕੋਲੋਂ ਬਦਬੂ ਆਉਂਦੀ ਸੀ ਤੇ ਬਾਹਰ ਚਲਿਆ ਗਿਆ। ਉਹ ਦਰਿਆ 'ਚ ਡੁੱਬਣ ਵਾਸਤੇ ਆਇਆ ਸੀ ਸਤਲੁਜ ਵਿੱਚ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਰਸਤੇ ਵਿੱਚੋਂ ਪੈ ਗਿਆ।
ਬਈ ਮੈਂ ਕਿਤੇ ਰੋਕ ਨਾ ਮੈਨੂੰ ਲੈਣ, ਮੈਂ ਦਰਿਆ 'ਚ ਫੇਰ ਡੁੱਬਾਂਗਾ। ਹਜ਼ੂਰ ਦੇ ਸਾਹਮਣੇ ਪਿਆ ਵੇਖ ਕੇ ਮਹਾਰਾਜ ਕੁਸ਼ਤੀ ਪਿਆ, ਸਿੱਖਾਂ ਨੂੰ ਕਿਹਾ, ਮਹਾਰਾਜ ਕਹਿੰਦੇ ਭਾਈ ਆ ਸਾਡਾ ਰੁਮਾਲ ਦਿਓ, ਸਤਿਨਾਮ ਵਾਹਿਗੁਰੂ ਕਹਿ ਕੇ ਸਿਰ ਤੇ ਫੇਰੋ। ਜਦੋਂ ਉਹਦੇ ਸਿਰ ਤੇ ਫੇਰਿਆ, ਕੋਹੜ ਹਟ ਗਿਆ ਸੀ, ਰਾਜੀ ਹੋ ਗਿਆ ਸੀ। ਕਿਉਂ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਹੈ। ਇਸੇ ਪ੍ਰਕਾਰ ਗੁੰਗੇ ਤੇ ਬੋਲੇ ਤੋਂ ਗੀਤਾ ਦੇ ਅਰਥ ਪੰਜੋਖਰੇ ਵਿੱਚ ਕਰਾਏ ਅਤੇ ਕੁਰਸ਼ੇਤਰ ਵਿੱਚ ਸਿਰਤੀਆਂ ਸਿਮਰਤੀਆਂ ਦੇ ਪੰਚਾਂ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ। ਇਵੇਂ ਮਰੀ ਪਈ ਸੀ ਦਿੱਲੀ 'ਚ ਬੰਗਲੇ ਸਾਹਿਬ ਜਾ ਕੇ ਚਰਨਾਂ ਦੇ ਜਲ ਨਾਲ ਚਵੱਚੇ ਸਾਹਿਬ ਸਾਰਿਆਂ ਦੀ ਬਿਮਾਰੀ ਚੱਕ ਦਿੱਤੀ, ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਜੰਮਣ ਮਰਨ ਦੇ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਹਨ।
ਤੇਗ ਬਹਾਦਰ ਸਿਮਰੀਐ,
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦਾ Simran ਕਰੀਏ।
ਘਰ ਨੌ ਨਿਧ ਆਵੈ ਧਾਇ।
ਘਰ ਦੇ ਵਿੱਚ ਨਵੇਂ ਨਿਧੀਆਂ ਅੰਨ ਬਸਤਰ ਆਦਿਕ ਅਸਨ ਬਸਨ ਪੁੰਨ ਕੰਨ ਪੁੰਨ ਦਾਸੀ ਚੌਂਕ ਗੁਲਾਮ ਸਵਾਏ ਹਨਵਾਹੇ ਜਾਨੀਏ। ਜੋ ਨੌ ਨਿਧ ਕੇ ਨਾਮ ਪਦਮ ਮਹਾਪਦਮ ਆਦਿਕ ਨੌ ਨਿਧੀਆਂ ਦੌੜ ਕੇ ਘਰ ਚ ਆ ਜਾਂਦੀਆਂ। ਉਹ ਸਤਸੰਗਤ ਵਿੱਚ ਔਰ ਹਿਰਦੇ ਵਿੱਚ ਨਵਦਾ ਭਗਤੀ ਨਵੇਂ ਗੋਲਕਾਂ ਦਾ ਨਿਧੀ ਆਧਾਰ ਰੂਪ ਚੇਤਨ ਆ ਕੇ ਪ੍ਰਗਟ ਹੋ ਜਾਂਦਾ ਹੈ।
ਇਹ ਪਾਠ ਸਿਮਰੀਐ ਕਿ Simran?
ਇਹ ਜਿਸ ਤਰ੍ਹਾਂ ਹੈ ਛਪਿਆ ਸਿਮਰੀਏ ਪਾਠ ਅਤੇ ਸਾਰਿਆਂ ਨੇ। ਅੱਛਾ ਹੈਗਾ ਤਾਂ ਸੁੱਧ ਸਮਝੋ।
ਤੇਗ ਬਹਾਦਰ ਸਿਮਰੀਐ,
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ Simran ਕਰੀਏ।
ਘਰ ਨੌ ਨਿਧ ਆਵੈ ਧਾਇ।
ਘਰ ਦੇ ਵਿੱਚ ਨਵੇਂ ਨਿਧੀਆਂ ਤਾਂ
ਸਭ ਥਾਈ ਹੋਏ ਸਹਾਇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰਿਆਂ ਥਾਵਾਂ 'ਚ ਆਪ ਸਹਾਇਕ ਹੋ, ਲੋਕ ਪਰਲੋਕ ਵਿੱਚ ਸਦਾ ਸੇਵਕਾਂ ਦੇ ਸਹਾਇਤਾ ਕਰਨ ਵਾਲੇ ਹੋ। ਜਿਵੇਂ ਦਿੱਲੀ ਜਾ ਕੇ ਸੀਸ ਆਪਣਾ ਦੇ ਕੇ ਸਾਰੀ ਹਿੰਦ ਦੀ ਸਹਾਇਤਾ ਕੀਤੀ, ਔਰੰਗਜ਼ੇਬ ਤਲਵਾਰ ਜਿਹੜੀ ਕੱਚੇ ਤਾਗੇ ਨੂੰ ਨਾ ਕੱਟ ਸਕੀ, ਇੰਨੀ ਖੁੰਢੀ ਹੋ ਗਈ। ਸੋ ਇਸ ਪ੍ਰਕਾਰ ਮਹਾਰਾਜ ਸਾਰਿਆਂ ਥਾਂ ਸਹਾਇਤਾ ਕਰਨ ਵਾਲੇ ਹਨ। ਇੱਥੋਂ ਤੱਕ ਅਰਦਾਸ ਨਵਾਂ ਗੁਰਾਂ ਦੀ ਕੀਤੀ ਹੈ। ਇਹੋ ਸ਼ਬਦਾਂ ਵਿੱਚ ਅਰਦਾਸ ਮਸ਼ਹੂਰ ਹੈ ਦਸਮ ਪਾਤਸ਼ਾਹ ਵੇਲੇ ਦੀ। ਤੇ ਗੁਰੂ ਦਸਮ ਪਾਤਸ਼ਾਹ ਨਾਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਵੇਖ ਕੇ ਦੇ ਕੇ Guru_Gobind_Singh ਸਾਹਿਬ ਨੂੰ ਗੁਰੂ ਸਥਾਪਨ ਕੀਤਾ। ਇਸ ਕਰਕੇ ਖਾਲਸੇ ਨੂੰ ਆਗਿਆ ਹੈ ਦਸਮ ਪਾਤਸ਼ਾਹ ਨਾਮ ਲੈਣਾ। ਦਸਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਹਜ਼ੂਰ ਸਾਹਿਬ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈਣ ਦਾ ਜ਼ਿਕਰ ਕੀਤਾ ਹੈ। ਅਤੇ ਲੋਹ ਪ੍ਰਕਾਸ਼ ਵਿੱਚ 40 ਮੁਕਤਿਆਂ ਚੌਹਾਂ ਸਾਹਿਬਜ਼ਾਦਿਆਂ ਪੰਜਾਂ ਪਿਆਰਿਆਂ ਦਾ ਨਾਮ ਆਇਆ ਹੈ। ਇਹ ਲੋਹ ਪ੍ਰਕਾਸ਼ ਵਿੱਚ ਗ੍ਰੰਥ ਵਿੱਚ ਆਉਂਦਾ ਜ਼ਿਕਰ ਕਿ 40 ਮੁਕਤੇ ਤੇ 5 ਪਿਆਰੇ ਤੇ ਚਾਰੇ ਸਾਹਿਬਜ਼ਾਦਿਆਂ ਦਾ ਉਚਾਰਨ ਕਰਨਾ ਅਰਦਾਸ ਵਿੱਚ।
ਬਾਕੀ ਸੰਗਤਾਂ ਨੂੰ ਜਿਹੜੇ ਨੇ ਵਕਤ ਵਕਤ ਸਿਰ ਦੇ ਸ਼ਹੀਦਾਂ ਦੇ ਨਾਂ ਜਾਂ ਕੁਰਬਾਨੀ ਉਹਨਾਂ ਦੀ ਯਾਦ ਰੱਖਣ ਵਾਸਤੇ ਬਾਕੀ ਦੇ ਨਾਂ ਲਈਦੇ ਹੈ। ਇਹਨਾਂ ਗੁਰੂਆਂ ਨੇ ਦਸਵੇਂ ਪਾਤਸ਼ਾਹ ਨੇ ਆਪਣੀ ਕਲਮ ਨਾਲ ਲਿਖੀ ਹੋਈ ਚੀਜ਼ ਹੈ। ਅਰਦਾਸੇ ਸਮਝਣੀ ਸਾਧ ਸੰਗਤ ਜੀ, ਇਹ ਚੌਥੀ ਪਾਤਸ਼ਾਹ ਜੀ ਨੇ ਕੌਤਕ ਕੀਤੇ ਹਨ। ਇਸ ਪ੍ਰਕਾਰ ਅਰਦਾਸ ਪੰਥ ਦੇ ਅੰਦਰ ਕਾਇਮ ਕੀਤੀ ਹੈ।